ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ ਇੰਗਲੈਂਡ ਗਏ ਅਜਨਾਲਾ ਦੇ ਪਿੰਡ ਚਮਿਆਰੀ ਦੇ ਬਾਈ ਸਾਲਾਂ ਨੌਜਵਾਨ ਅੰਮ੍ਰਿਤਪਾਲ ਸਿੰਘ ਦੀ ਇੱਕ ਬਿਮਾਰੀ ਕਾਰਨ ਮੌਤ ਹੋ ਗਈ। ਅੰਮ੍ਰਿਤਪਾਲ ਸਿੰਘ ਦੀ ਮੌਤ ਦੀ ਖਬਰ ਤੋਂ ਬਾਅਦ ਉਸਦੇ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ। ਮ੍ਰਿਤਕ ਅੰਮ੍ਰਿਤਪਾਲ ਸਿੰਘ ਦੀ ਮਾਤਾ ਨਰਿੰਦਰ ਕੌਰ, ਪਿਤਾ ਅੰਗਰੇਜ਼ ਸਿੰਘ ਅਤੇ ਚਾਚਾ ਨੇ ਦੱਸਿਆ ਕਿ ਅੱਠ ਮਹੀਨੇ ਪਹਿਲਾਂ ਉਹਨਾਂ ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ ਅੰਮ੍ਰਿਤਪਾਲ ਸਿੰਘ ਨੂੰ ਕਰਜ਼ਾ ਚੁੱਕ ਕੇ ਇੰਗਲੈਂਡ ਭੇਜਿਆ ਸੀ, ਜਿੱਥੇ ਕਿ ਇੱਕ ਬਿਮਾਰੀ ਕਰਕੇ ਉਸ ਦੀ ਮੌਤ ਹੋ ਗਈ। ਉਹਨਾਂ ਭਾਰਤ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਅੰਮ੍ਰਿਤਪਾਲ ਦੀ ਡੈੱਡ ਬਾਡੀ ਨੂੰ ਭਾਰਤ ਵਾਪਸ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ।
ਐਤਵਾਰ ਹੋਈ ਹੈ ਚਾਰ ਵਜੇ।
ਕੀ ਕਿਹਾ ਸੀ ਉਹਨੇ?
ਵਧੀਆ, ਠੀਕ ਠਾਕ, ਵਧੀਆ ਗੱਲਾਂ ਕਰਦਾ ਰਿਹਾ ਤੇ ਵਾਹਵਾ ਅੱਧਾ ਘੰਟਾ ਗੱਲਾਂ ਕਰਦਾ ਰਿਹਾ। ਸ਼ਾਮਾਂ ਨੂੰ, ਰਾਤ ਨੂੰ ਨੌ ਵਜੇ ਮੈਸੇਜ ਕੀਤਾ, ਮੈਂ ਸਵੇਰੇ ਫੋਨ ਕਰੂੰਗਾ। ਤੇ ਅਸੀਂ ਅੱਗੋਂ ਪੁੱਛਿਆ ਵੀ ਕਿਉਂ? ਉਦੋਂ ਇੰਨਾ ਸਾਹ ਚੜਨ ਡਿਆ ਸੀ ਵੀ ਉਹਦੇ ਨਾਲ ਗੱਲ ਨਹੀਂ ਉਹਦੇ ਕੋਲ ਹੋਣ ਡਈ। ਫਿਰ ਉਹ ਤੋਂ ਬਾਅਦ ਚ ਗੱਲ ਨਹੀਂ।
ਸੁਪਨੇ ਦੱਸੇ ਉਹਨੇ?
ਸੁਪਨੇ ਇੱਥੋਂ ਤਾਂ ਬੜੇ ਚਾਵਾਂ ਨਾਲ ਗਿਆ ਸੀ, ਵਧੀਆ ਗਿਆ ਸੀ। ਹੁਣ ਉੱਥੇ ਤੇ ਮੈਂ ਟੈਨਸ਼ਨ, ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ, ਪਤਾ ਨਹੀਂ।
ਫੋਨ ਤੇ ਗੱਲ ਹੁੰਦੀ ਸੀ ਕਦੀ? ਕਹਿੰਦਾ ਸੀ ਮੈਂ ਆਹ ਚੀਜ਼ ਪੂਰੀ ਕਰਨੀ ਆ, ਆ ਕੇ ਇੱਥੇ ਆਹ ਕਰੂੰਗਾ ਜਾਂ ਕਦੋਂ ਆਊਂਗਾ?
ਇਹ ਆਂਦਾ ਹੁੰਦਾ ਸੀ, ਮੰਮੀ ਕੋਈ ਨਹੀਂ, ਆਪਣੀ ਗਰੀਬੀ ਨਿਕਲ ਜੂਗੀ, ਤੂੰ ਸਾਰੀ ਉਮਰ ਆਪਾਂ ਸੁੱਖ ਨਹੀਂ ਵੇਖਿਆ, ਹੁਣ ਕੋਈ ਗੱਲ ਨਹੀਂ, ਹੁਣ ਨਾ ਤੂੰ ਫਿਕਰ ਕਰਿਆ ਕਰ, ਟੈਨਸ਼ਨ ਨਾ ਲਿਆ ਕਰ, ਹੁਣ ਆਪਣਾ ਸਾਰਾ ਕੁਝ ਵਧੀਆ ਹੋ ਜਾਣਾ।
ਗੱਲ ਯਾਦ ਆਉਂਦੀ ਹੋਈ ਹੈਗੀ ਹੈ।
ਮੇਰਾ ਨਾਮ ਅੰਗਰੇਜ਼ ਸਿੰਘ ਜੀ ਤੇ ਬੱਚੇ ਦਾ ਨਾਮ ਅੰਮ੍ਰਿਤਪਾਲ ਸਿੰਘ ਜੀ, ਤੇ ਅਸੀਂ ਸਟੱਡੀ ਬੇਸ 'ਤੇ ਇਹਨੂੰ ਇੰਗਲੈਂਡ ਭੇਜਿਆ ਸੀ ਤੇ ਉਹ ਮਤਲਬ ਅੱਠ ਮਹੀਨੇ ਇਹਨੂੰ ਅਜੇ ਗਏ ਨੂੰ ਹੋਏ ਸੀ ਤੇ ਉਹਨੂੰ ਥੋੜ੍ਹੀ ਜਿਹੀ ਉੱਥੇ ਮਾੜੀ ਜਿਹੀ ਪ੍ਰੋਬਲਮ ਹੋਈ ਆ, ਉਹਦੇ ਤੋਂ ਉਹਦੇ ਮੁੜ ਕੇ ਉਹਦੀ ਡੈਥ ਹੋ ਗਈ ਆ। ਤੇ ਅਸੀਂ ਤੇ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ, ਸਾਰੀ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ, ਕੋਈ ਵੀਹ ਪੱਚੀ ਲੱਖ ਰੁਪਈਆ ਲਾਇਆ ਸੀ ਤੇ ਸਾਡੀ ਤੇ ਕੋਈ ਅਜੇ ਮਿਹਨਤ ਵੀ ਨਹੀਂ ਮੁੜੀ। ਤੇ ਅਸੀਂ ਤੇ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਿਸ ਤਰ੍ਹਾਂ ਵੀ ਹੋ ਸਕਦਾ ਸਾਡੇ ਬੱਚੇ ਦੀ ਡੈਡ ਬੋਡੀ ਮੰਗਾਵੇ। ਅਸੀਂ ਸਾਰੀਆਂ ਰਸਮਾਂ ਇੱਥੇ ਕਰਨੀਆਂ ਚਾਹੁੰਦੇ ਹਾਂ, ਹੋਰ ਤਾਂ ਅਸੀਂ ਕੁਝ ਕੁਝ ਕਰ ਨਹੀਂ ਸਕਦੇ। ਤੇ ਬਾਕੀ ਜੋ ਜੇ ਕੋਈ ਉੱਧਰ ਦੀ ਸਰਕਾਰ ਸਾਡੀ ਮਦਦ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ, ਉਹ ਜ਼ਰੂਰ ਕਰੇ, ਕਿਉਂਕਿ ਅਸੀਂ ਤੇ ਅੱਗੇ ਹੀ ਬੜੇ ਪਰੇਸ਼ਾਨ ਸਾਂ।
ਹਾਂ ਜੀ, ਅੰਮ੍ਰਿਤਪਾਲ ਸਿੰਘ ਜੀ, ਤੇ ਅੱਠ ਮਹੀਨੇ ਪਹਿਲਾਂ ਗਿਆ ਸੀ, ਸਟੱਡੀ ਬੇਸ ਤੇ ਗਿਆ ਸੀ ਇੰਗਲੈਂਡ, ਤੇ ਹਫ਼ਤਾ ਕੁ ਪਹਿਲਾਂ ਇਹ ਬਿਮਾਰ ਹੋ ਗਿਆ ਜ਼ਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ, ਆਪਣੀ ਉਹਦੇ ਮਾਮੇ ਦੇ ਸਿਸਟਰ ਸੀ, ਉਹਨਾਂ ਨੇ ਦਾਖਲ ਦੂਖਲ ਕਰਾਇਆ ਉੱਥੇ, ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ। ਉਸ ਤੋਂ ਬਾਅਦ ਡੈਥ ਹੋ ਗਈ ਆ।
ਕਿਸ ਕਿਸ ਤਰੀਕੇ ਨਾਲ, ਕੀ ਕਾਰਨ ਸੀ ਡੈਥ ਦਾ?
ਇਹ ਉਹ ਨਮੂਨੀਆ ਹੋ ਗਿਆ ਜੀ, ਨਮੂਨੀਆ ਹੀ ਜ਼ਿਆਦਾ ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਇੰਨਾ ਹੋ ਗਿਆ ਕਿ ਕੰਮ ਮਿਲਦੇ ਨਹੀਂਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ। ਅਸੀਂ ਵੇਖੋ ਵੇਖੀ ਭੇਜੀ ਜਾਣ ਡੇ ਬਾਹਰ, ਪਰ ਮੁਸ਼ਕਲ ਹਾਲਾਤ ਆ ਬਾਹਰਾਂ ਦੇ ਵੀ।
ਕਿੰਨਾ ਚਿਰ ਪਹਿਲਾਂ ਗਿਆ ਸੀ?
ਅੱਠ ਮਹੀਨੇ ਪਹਿਲਾਂ ਗਿਆ ਜੇ ਬਾਹਰ, ਸਟੱਡੀ ਬੇਸ ਤੇ ਗਿਆ ਜੇ।
ਸਟੱਡੀ ਬੇਸ ਤੇ ਗਿਆ? ਠੀਕ ਹੈ। ਕੀ ਗੱਲਬਾਤ ਕੀ ਹੋਈ ਅਖੀਰਲੀ ਵਾਰ?
ਘਰ ਦੇ ਹਾਲਾਤ ਕਿੱਦਾਂ ਦੇ ਬਣੇ?
ਘਰ ਦੇ ਹਾਲਾਤ ਤੇ ਪੈਲੀ ਹੈਗੀ ਸੀ ਦੋ ਢਾਈ ਕਿੱਲੇ, ਉਹ ਵੀ ਉਹਨਾਂ ਨੇ ਗਹਿਣੇ ਕਰਕੇ ਤੇ ਫੇਰ ਹੀ ਭੇਜਿਆ ਸੀ।
ਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਫਾਦਰ ਜੀ, ਤੇ ਉਹਨਾਂ ਨੇ ਪੈਲੀ ਗਹਿਣੇ ਭੇਜ ਕੇ ਪਾ ਕੇ ਫੇਰ ਹੀ ਭੇਜਿਆ।